ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਨਮੀ ਸਿਮਰਨ ਕੌਰ ਛੋਟੀ ਉਮਰ ਦੇ ਵਿੱਚ ਹੀ ਉਸਨੇ ਵੱਡਾ ਮੁਕਾਮ ਹਾਸਲ ਕੀਤਾ ਹੈ। ਡਿਸਟ੍ਰਿਕਟ ਲੈਵਲ ਸ਼ੂਟਿੰਗ ਮੁਕਾਬਲੇ ਦੇ ਵਿੱਚ ਰਾਈਫਲ ਸ਼ੂਟਿੰਗ ਦੇ ਦਸ ਮੀਟਰ ਏਅਰ ਫਲਾਈ ਇਵੈਂਟ ਦੇ ਵਿੱਚ ਦੋ ਸੌ ਵਿੱਚੋਂ ਦੋ ਸੌ ਅੰਕ ਪ੍ਰਾਪਤ ਕਰਕੇ ਗੋਲਡ ਮੈਡਲ ਜਿੱਤਿਆ। ਸਿਮਰਨ ਕੌਰ ਦੇ ਪਿਤਾ ਅਮਨਦੀਪ ਸਿੰਘ ਨੇ ਪੁਲਿਸ ਵਿਭਾਗ ਦੇ ਵਿੱਚ ਜਿਹੜੇ ਕਿ ਬਤੌਰ ਡਿਊਟੀ ਕਰ ਰਹੇ ਨੇ, ਅਫਸਰ ਨੇ, ਉਸ ਦੀ ਸਭ ਤੋਂ ਜਿਹੜੀ ਕਿ ਉਹਨਾਂ ਦੀ ਸਿਮਰਨ ਕੌਰ ਨੂੰ ਪ੍ਰੇਰਨਾ ਹੈ। ਬਚਪਨ ਤੋਂ ਹੀ ਆਪਣੇ ਪਿਤਾ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਸਿਮਰਨ ਨੇ ਰਾਈਫਲ ਸ਼ੂਟਿੰਗ ਦੀ ਟ੍ਰੇਨਿੰਗ ਸ਼ੁਰੂ ਕੀਤੀ ਅਤੇ ਉਸ ਦਾ ਸੁਪਨਾ ਹੁਣ ਆਈਪੀਐਸ ਅਧਿਕਾਰੀ ਬਣਨਾ ਹੈ।
ਮੇਰੇ ਪਿਤਾ ਜੀ ਦਾ ਨਾਮ ਅਮਨਦੀਪ ਸਿੰਘ ਹੈ ਤੇ ਮੈਂ ਮਾਤਾ ਗੁਜਰੀ ਸਕੂਲ ਦੇ ਵਿੱਚ ਪੜ੍ਹਦੀ ਹਾਂ। ਮੈਂ ਬਚਪਨ ਤੋਂ ਹੀ ਉੱਥੇ ਪੜ੍ਹਦੀ ਹਾਂ ਤੇ ਉਹਨਾਂ ਨੇ ਵੀ ਮੈਨੂੰ ਦੋ ਸਾਲ ਪਹਿਲਾਂ ਉਹਨਾਂ ਤੋਂ ਹੀ ਮਤਲਬ ਮੈਂ ਸ਼ੂਟਿੰਗ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਅੱਗੇ ਮੇਰੇ ਪਾਪਾ ਨੇ ਵੀ ਮੈਨੂੰ ਪੁਸ਼ ਕੀਤਾ ਕਿ ਤੁਸੀਂ ਅੱਗੇ ਜਾਓ ਇਸ ਸ਼ੂਟਿੰਗ ਵਿੱਚ, ਤੁਸੀਂ ਹੋਰ ਅੱਗੇ ਮਤਲਬ ਵਧੋ, ਤੇ ਪਾਪਾ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਤੁਸੀਂ ਹੋਰ ਅੱਗੇ ਜਾ ਕੇ ਮੇਰੇ ਵਾਂਗੂ ਵੱਡਾ ਰੈਂਕ ਪ੍ਰਾਪਤ ਕਰਨਾ। ਸ਼ੂਟਿੰਗ ਆਹ ਵਾਲੇ ਮੈਚ sixty ninth school match ਜਿਹੜੇ ਹੋਏ ਸੀ, ਇਹ ਨਾਰੰਗ ਸ਼ੂਟਿੰਗ ਕਲੱਬ ਵਿੱਚ ਹੋਏ ਸੀ ਮੁਕਤਸਰ ਵਿੱਚ, ਤੇ ਇਹਨਾਂ ਨੇ ਇੱਥੇ ਮੈਚ ਕਰਵਾਏ ਸੀ ਤੇ ਉਹ ਉਸ ਮੈਚ ਉਸ ਰੇਂਜ ਵਿੱਚ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਕਿਉਂਕਿ ਉਸ ਰੇਂਜ ਦਾ ਇਨਵਾਇਰਮੈਂਟ ਹੀ ਬਹੁਤ ਵਧੀਆ ਸੀ ਅਤੇ ਉੱਥੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਇਨਵਾਇਰਮੈਂਟ ਮਿਲਿਆ ਅਤੇ ਉੱਥੇ ਮੇਰਾ ਫਸਟ ਰੈਂਕ ਆਇਆ ਹੈ ਵਿੱਚ ਦੋ ਸੌ ਤੋਂ ਦੋ ਸੌ ਸਕੋਰ। ਤੇ ਮੈਂ ਜਿਵੇਂ ਕਿ ਮੈਂ ਦੱਸਿਆ, ਪਹਿਲਾਂ ਤਾਂ ਮੈਂ ਸਕੂਲ ਵੱਲੋਂ ਮੇਰੇ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਇੱਕ ਗੇਮ ਹੈਗੀ ਹੈ। ਉਸ ਤੋਂ ਬਾਅਦ ਮੈਂ ਆ ਕੇ ਪਾਪਾ ਨੂੰ ਦੱਸਿਆ, ਫਿਰ ਪਾਪਾ ਨੇ ਮੈਨੂੰ ਕਿਹਾ ਕਿ ਹਾਂ, ਫਿਰ ਪਾਪਾ ਮੈਨੂੰ ਰੇਂਜ ਲੈ ਕੇ ਗਏ ਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਤੂੰ ਇਸ ਵਿੱਚ ਜਾ, ਕਿਉਂਕਿ ਪਾਪਾ ਪੁਲਿਸ ਡਿਪਾਰਟਮੈਂਟ ਵਿੱਚ ਨੇ ਤੇ ਪਾਪਾ ਨੂੰ ਵੀ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਸ਼ੂਟਿੰਗ ਵਿੱਚ ਜਾਣ ਤੇ ਉਹ ਉਹ ਆਪਣਾ ਸੁਪਨਾ ਪੂਰਾ ਕਰਨ ਲਈ ਉਹਨਾਂ ਨੇ ਮੈਨੂੰ ਇਸ ਰੇਂਜ ਵਿੱਚ।
ਪੜ੍ਹਾਈ ਦੇ ਨਾਲ ਤੁਹਾਡੇ ਸ਼ੂਟਿੰਗ, ਤੁਸੀਂ ਆਪਦੇ ਗੇਮਸ ਨੂੰ ਚੁਆਇਸ ਕੀਤਾ ਹੈ, ਇਸ ਤੋਂ ਲੈ ਕੇ ਤੁਹਾਡਾ ਏਮ?
ਦੇਖੋ ਜੀ, ਸ਼ੂਟਿੰਗ ਲਈ ਏਮ ਇੱਕ ਇੱਕ ਉਹ ਨਹੀਂ ਹੁੰਦਾ ਕਿ ਇੱਥੋਂ ਤੱਕ ਹੀ ਕਰਨੀ ਹੈ। ਸ਼ੂਟਿੰਗ ਇੱਕ ਰੈਗੂਲਰ ਗੇਮ ਹੈ ਤਾਂ ਰੈਗੂਲਰ ਹੀ ਰਹਿਣੀ ਚਾਹੀਦੀ ਹੈ। ਤੇ ਮੈਂ ਮੇਰੇ ਪਾਪਾ ਜੋ ਹੈਗੇ ਉਹ ਪੁਲਿਸ ਡਿਪਾਰਟਮੈਂਟ ਵਿੱਚ ਹੈ ਤੇ ਮੈਂ ਵੀ ਉਹਨਾਂ ਵਾਂਗ ਹੀ ਬਣਨਾ ਚਾਹੁੰਦੀ ਹਾਂ ਤੇ ਮੈਂ ਆਈ ਪੀ ਐਸ ਦਾ ਗੋਲ ਲੈ ਕੇ ਚੱਲਦੀ ਹਾਂ ਹਜੇ ਤੱਕ।
ਸੈਵਨਥ ਕਲਾਸ 'ਚ ਹੈਗੇ ਆ, ਅੰਡਰ ਚੌਦਾਂ 'ਚ ਖੇਡਦੇ ਹੈਗੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਅਹ, ਹਰੇਕ ਬੰਦਾ ਅੱਜ ਕੱਲ੍ਹ ਪੁਰਾਣੇ ਟਾਈਮ ਦੇ ਵਿੱਚ ਵੀ ਸੀ ਕਿ ਮ- ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀ, ਪਰ ਮੈਂ ਜਿਹੜਾ ਹੈਗਾ ਆਪਣੇ ਇਸ ਚੀਜ਼ ਨੂੰ ਇਹ ਚੀਜ਼ ਨਹੀਂ ਮੰਨਿਆ। ਹੁਣ ਮੇਰੇ ਜਿਸ ਜਿਸ ਤਰ੍ਹਾਂ ਇੱਕ ਬੇਟੀ ਹੈ, ਇੱਕ ਦੂਸਰੀ ਬੇਟੀ ਹੈਗੀ ਹੈ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਮੇਰਾ ਨਾਂ ਜਿਹੜਾ ਆਪਣੇ ਫਾਦਰ ਦਾ ਨਾਮ ਉੱਚਾ ਕਰ ਰਹੇ ਹੈਗੇ। ਮੈਂ ਇਹ ਹਰੇਕ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਧੀਆਂ ਕੋਈ ਇੱਦਾਂ ਦਾ ਬੋਝ ਨਹੀਂ ਹੁੰਦੀਆਂ, ਇਹ ਚੀਜ਼ ਨਹੀਂ ਹੁੰਦੀ। ਗੱਲ ਇਹ ਹੈ ਵੀ ਤੁਸੀਂ ਉਹਨਾਂ ਨੂੰ ਡੀਲ ਕਿੱਦਾਂ ਕਰਦੇ ਹੈਗੇ ਆ, ਤੁਸੀਂ ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਹੈਗੇ, ਤੁਸੀਂ ਉਹਨਾਂ ਨੂੰ ਬਣਾ ਕੀ ਰਹੇ ਹੈਗੇ ਆ। ਇਹ ਸਾਡੇ ਤੇ ਡਿਪੈਂਡ ਕਰਦਾ, ਅਸੀਂ ਉਹਨਾਂ ਨੂੰ ਚੂੜੀਆਂ ਪਾ ਕੇ ਤੋਰਨਾ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਹੱਥ 'ਚ ਕੀ ਫੜਾਉਣਾ ਹੈਗਾ। ਹੁਣ ਜਿਵੇਂ ਇਹ ਬ- ਬ- ਕੁੜੀਆਂ ਨੂੰ ਮੇਰਾ ਸ਼ੂਟਿੰਗ ਐਕਚੁਅਲੀ ਮੇਰਾ ਆਪਦਾ ਏਮ ਸੀਗਾ, ਕੁਛ ਕਰਕੇ ਕਾਰਨਾਂ ਕਰਕੇ ਨਹੀਂ ਚਲੋ ਜਾਇਆ ਗਿਆ। ਹੁਣ ਮੈਂ ਚਾਹੁੰਦਾ ਕਿ ਅਹ ਬੇਟੀ ਜਿਹੜੀ ਹੈਗੀ ਆ ਸ਼ੂਟਿੰਗ 'ਚ ਬਹੁਤ ਉੱਪਰ ਜਾਵੇ ਤੇ ਨਾਲੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਉਹ ਸੈਲਫ ਡਿਫੈਂਸ ਵਾਸਤੇ ਬੜੀ ਵੀ ਸੀ। ਬੱਚਾ ਇਕੱਲਾ ਕਿਤੇ ਜਾ ਰਿਹਾ ਹੈਗਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਅਹ ਮੈਂ ਚਾਹੁੰਦਾ ਕਿ ਹਰੇਕ ਬੱਚਾ ਜਿਹੜਾ ਹੈਗਾ ਉਹ ਆਪਣੀ ਪ੍ਰੋਟੈਕਸ਼ਨ ਖੁਦ ਕਰਨੀ ਉਹ ਹੋਣੀ ਚਾਹੀਦੀ ਹੈਗੀ।
ਤੇ ਮੇਰੀ ਬੇਟੀ ਨੇ ਗੋਲਡ ਪ੍ਰਾਪਤ ਕੀਤਾ ਹੈ। ਐਕਚੁਅਲੀ ਆ ਫਸਟ ਟਾਈਮ ਨਹੀਂ ਹੈ, ਅ, ਪਹਿਲਾਂ ਵੀ ਇਹ ਸਟੇਟ ਵੀ ਖੇਡ ਕੇ ਆ ਚੁੱਕੀ ਹੈ ਤੇ ਬਾਦਲ ਵੀ ਬਹੁਤ ਸਾਰੇ ਮੈਚ ਹੋਏ ਆ ਇਹਦੇ ਇਹਦੇ ਹਮੇਸ਼ਾ ਹੀ ਗੋਲਡ ਜਾਂ ਸਿਲਵਰ ਆਉਂਦੇ ਹੀ ਰਹਿੰਦੇ ਆ, but the main thing is that ਕਿ ਇਸ ਵਾਰੀ ਇਹਦੇ ਸਕੋਰ ਦੋ ਸੌ ਚੋਂ ਦੋ ਸੌ ਹੀ ਆਏ ਹੈ, ਪੂਰਾ ਇੱਕ ਵੀ ਪੁਆਇੰਟ ਇਹਨੇ ਇੱਧਰ ਉੱਧਰ ਨਹੀਂ ਜਾਣ ਦਿੱਤਾ, so that's the big achievement for her.
ਕਿਸ ਤਰ੍ਹਾਂ ਦਾ ਮੂਮੈਂਟ ਰਿਹਾ ਜਦੋਂ ਤੁਹਾਨੂੰ ਦੱਸਿਆ ਵੀ ਮੰਮਾ, ਮੇਰਾ ਗੋਲਡ ਆ ਗਿਆ, ਮੇਰਾ ਰੈਂਕ ਨੰਬਰ ਇੱਕ ਹੈ?
ਹਾਂਜੀ ਸਰ, ਐਕਚੁਅਲੀ ਮੇਰੇ ਹਸਬੈਂਡ ਉਸ ਦਿਨ ਘਰ ਹੈ ਨਹੀਂ ਜਿਸ ਦਿਨ ਮੈਚ ਸੀ ਤੇ ਮੈਂ ਹੀ ਇਹਨੂੰ ਲੈ ਕੇ ਗਈ, ਮੈਂ ਇਹਦੇ ਨਾਲ ਹੀ ਸੀਗੀ ਤੇ ਉਸ ਟਾਈਮ ਬਹੁਤ ਪ੍ਰਾਊਡਫੁਲ ਮੂਮੈਂਟ ਸੀਗੀ। ਅਹ ਜਦੋਂ ਸਾਨੂੰ ਇਹਦੇ ਸਕੋਰ ਦਾ ਪਤਾ ਲੱਗਿਆ ਸੀ, ਉੱਥੇ ਮੈਡਲ ਅਚੀਵ ਕਰਨ ਗਏ, ਜਿਹੜੇ ਉੱਥੇ ਹੋਰ ਵੀ ਬੈਠੇ ਸੀ ਸਾਰੇ ਇਹਦੇ ਨਾਮ ਨਾਲ ਪੁੱਛ ਰਹੇ ਸੀ, ਬੇਟਾ ਤੁਸੀਂ ਸਿਮਰਨ ਹੋ, ਤੁਸੀਂ ਸਿਮਰਨ ਹੋ, ਤਾਂ that was very proudful moment for me.
ਤੁਹਾਡਾ ਸਪੋਰਟ ਕਿੰਨਾ ਕੁ ਹੈ ਸਿਮਰਨ ਨੂੰ? ਕਿਉਂਕਿ ਪੇਰੈਂਟਸ ਦੇ ਸਪੋਰਟ ਤੋਂ ਬਿਨਾਂ ਬੱਚੇ ਕੁਝ ਨਹੀਂ ਕਰਦੇ।
ਹਾਂਜੀ।
ਤੁਸੀਂ ਦੋਨੋਂ ਮਦਰ ਤੇ ਫਾਦਰ ਸਪੋਰਟਿਵ ਹੋ?
ਹਾਂਜੀ ਸਰ, ਬਹੁਤ ਜ਼ਿਆਦਾ ਸਪੋਰਟ ਐਕਚੁਅਲੀ ਅਮਨ ਦੀ, ਜਿਵੇਂ ਮੇਰੇ ਹਸਬੈਂਡ ਦੇ ਕੋਈ ਵੀ ਸਾਡੇ ਹੋਰ ਹੈ ਨਹੀਂਗਾ ਚਾਚਾ ਤਾਇਆ ਜਾਂ ਕੁਝ ਵੀ, ਜਿਹਦੇ ਮੈਚ ਹੁੰਦੇ ਆ, ਚਾਹੇ ਮੈਂ ਜਿੱਦਾਂ ਮਰਜ਼ੀ ਲੈ ਕੇ ਜਾਵਾਂ ਜਾਂ ਅਮਨ ਵੀ ਜਿੱਦਾਂ ਮਰਜ਼ੀ ਛੁੱਟੀ ਲੈਣ, ਆਪਣਾ ਮਤਲਬ ਟਾਈਮ ਕੱਢ ਕੇ ਇਹਨੂੰ ਲੈ ਕੇ ਜਾਣਾ। ਜਿੱਥੇ ਵੀ ਇਹਦੀ ਪ੍ਰੈਕਟਿਸ ਦਾ ਟਾਈਮ ਹੁੰਦਾ, ਮਾਰਨਿੰਗ ਪੰਜ ਵਜੇ ਉੱਠ ਕੇ ਲੈ ਕੇ ਜਾਣਾ ਇਹਨੂੰ, ਫਿਰ ਸ਼ਾਮ ਨੂੰ ਫਿਰ ਇਹਨੂੰ ਵਾਪਸ ਲੈ ਕੇ ਜਾਣਾ ਪ੍ਰੈਕਟਿਸ ਲਈ। ਸੋ ਪੇਰੈਂਟਸ ਦੇ ਸਪੋਰਟ ਨਾਲ ਹੀ ਹੈਗਾ।